ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ preetghaint। ਉਮੀਦ ਆ ਜੀ ਮੇਰੇ ਮਹਿਕਮੇ ਵਾਲੇ, ਸਟਾਫ ਵਾਲੇ, ਡਰਾਈਵਰ ਭਰਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਸੋ ਅੱਜ ਆ ਜੀ ਤਰੀਕ 18। ਸੋ ਗੱਲ ਇਹ ਆ ਭਰਾਵੋ ਕਿ ਬੜੇ ਭਰਾਵਾਂ ਨੂੰ ਸੀ ਕਿ ਅੱਜ ਚੱਕਾ ਜਾਮ ਆ, ਵੈਸੇ ਉਹ ਹੋ ਗਿਆ ਸੀ, ਮੁਲਤਵੀ ਹੋ ਗਈ ਸੀ ਹਨਾ, ਜਿਹੜੀ ਹੜਤਾਲ ਸੀ 18 ਦੀ, ਕਿਉਂਕਿ ਪਰਸੋਂ 16 ਤਰੀਕ ਨੂੰ, 16 ਜਨਵਰੀ, ਸੋ ਉੱਥੇ ਮੀਟਿੰਗ ਹੋਈ ਸੀ ਭਵਨ ਦੇ ਵਿੱਚ ਆਪਣੇ ਪੰਜਾਬ ਦੇ ਮੰਤਰੀਆਂ ਦੇ ਨਾਲ। ਸੋ ਮੀਟਿੰਗ ਦੇ ਵਿੱਚ ਸਾਡੇ ਸਰਦਾਰ ਇਕਬਾਲ ਸਿੰਘ ਜੀ, ਆਪਣੇ ਉਸਤਾਦ ਜੀ, ਸੋ ਉਸ ਮੀਟਿੰਗ 'ਚ ਸ਼ਾਮਲ ਸੀ। ਅੱਜ ਉਹਨਾਂ ਨੂੰ ਪੁੱਛਦੇ ਹਾਂ ਕਿ ਉੱਥੇ ਆਪਣੇ ਹੱਕਾਂ ਲਈ ਕੀ ਕੀ ਗੱਲਾਂ ਹੋਈਆਂ ਜਾਂ ਕੀ ਗੱਲਬਾਤ ਆ। ਪਹਿਲਾਂ ਤਾਂ ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਜਿੰਨੇ ਵੀ ਸਰੋਤੇ ਆਪਾਂ ਨੂੰ ਸੁਣ ਰਹੇ ਆ, ਸਾਰਿਆਂ ਨੂੰ ਫਤਿਹ ਅਰਜ਼ ਕਰਦਾ।
ਬਿਲਕੁਲ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਉਸਤਾਦ ਜੀ, ਪਹਿਲਾਂ ਤਾਂ ਇਹ ਦੱਸੋ ਕਿ ਉੱਥੇ ਜਿਹੜੀ ਭਵਨ ਦੇ ਵਿੱਚ ਮੀਟਿੰਗ ਹੋਈ ਸੀ, ਉਹਦੇ ਵਿੱਚ ਆਪਣੇ ਮੰਤਰੀ ਕਿਹੜੇ ਕਿਹੜੇ ਆਏ ਸੀ ਪੰਜਾਬ ਦੇ?
ਇੱਕ ਤਾਂ ਹਰਪਾਲ ਚੀਮਾ ਸੀ ਖਜ਼ਾਨਾ ਮੰਤਰੀ, ਇੱਕ ਅਮਨ ਅਰੋੜਾ ਜੀ, ਇੱਕ ਧਾਲੀਵਾਲ ਸਾਹਿਬ ਖੇਤੀ ਮੰਤਰੀ।
ਹਾਂਜੀ, ਠੀਕ ਹੈ ਜੀ। ਹਾਂਜੀ,
ਉਹ ਤਿੰਨ ਮੰਤਰੀਆਂ ਦੇ ਨਾਲ ਮੀਟਿੰਗ ਹੋਈ ਸੀ ਇਹ ਆਪਣੀ।
ਠੀਕ ਹੈ ਜੀ। ਤੇ ਉੱਥੇ ਫਿਰ ਕਿਹੜੇ ਕਿਹੜੇ ਆਪਣੇ ਜਾਣੀ ਮੁੱਦੇ ਰੱਖੇ ਗਏ? ਇਕੱਲੀ ਕਾਨੂੰਨਾਂ ਦੀ ਗੱਲ ਹੋਈ ਜਾਂ ਫਿਰ ਕੋਈ ਡਰਾਈਵਰਾਂ ਦੇ ਹੱਕ ਦੀ ਗੱਲ ਵੀ ਹੋਈ?
ਡਰਾਈਵਰ ਜਿਹੜੀ ਆਪਣਾ ਹਿੱਟ ਐਂਡ ਰਨ ਦੇ ਕਾਨੂੰਨ ਬਣਾਇਆ ਮੋਦੀ ਸਾਹਿਬ ਨੇ, ਉਹਦੇ 'ਤੇ ਪੂਰੀ 2 ਘੰਟੇ ਬਹਿਸ ਹੋਈ, 2 ਘੰਟੇ ਮੀਟਿੰਗ ਚੱਲੀ ਇਕੱਲੇ ਇਹ ਕਾਨੂੰਨ ਬਾਰੇ, ਡਰਾਈਵਰਾਂ ਬਾਰੇ।
ਹਾਂਜੀ, ਓਕੇ ਜੀ।
ਇਹਨੂੰ ਪੂਰਾ ਮਤਲਬ ਕਿ ਐਕਸਪਲੇਨ ਕਰਕੇ ਸਮਝਾਇਆ ਗਿਆ, ਮੰਤਰੀਆਂ ਨੂੰ ਵੀ ਦੱਸਿਆ ਗਿਆ ਵੀ ਇਹਦੇ ਕੀ ਫਾਇਦੇ ਨੇ, ਕੀ ਇਹਦੇ ਨੁਕਸਾਨ ਨੇ।
ਹੂੰ ਹਾਂ ਹੂੰ ਕੀ ਨੁਕਸਾਨ ਨੇ?
ਅਤੇ ਉਹਨਾਂ ਨੇ ਇਹ ਵੀ ਮੰਨਿਆ ਵੀ ਇਹ ਕਾਨੂੰਨ ਸਰਾਸਰ ਬਹੁਤ ਗਲਤ ਨੇ ਅਤੇ ਵੀ ਸਾਡੇ ਹੱਥ ਵੱਸ ਕੁਛ ਨਹੀਂ, ਇਹ ਵੀ ਸੈਂਟਰ ਦੀ ਪਾਲਿਸੀ ਦੇ ਅਧੀਨ ਹੈ, ਇਹ ਸੈਂਟਰ ਸਰਕਾਰ ਦੇ ਹੱਥ ਦੇ ਵਿੱਚ ਆ, ਵਾਪਸ ਲੈਣੇ ਵੀ ਉਹਨਾਂ ਦੇ ਹੱਥ ਦੇ ਵਿੱਚ ਨੇਗੇ ਇਹ।
ਹੂੰ, ਗਲਤ ਨੇ। ਹੂੰ ਹੂੰ
ਵੀ ਅਸੀਂ ਇਹ ਕਰ ਸਕਦੇ ਹਾਂ ਵੀ ਪੰਜਾਬ ਕੰਨੀਓ ਅਸੀਂ ਇਹਨੂੰ ਪੂਰਨ ਤੌਰ 'ਤੇ ਅਸੀਂ ਲਿਖਤੀ ਰੂਪ ਦੇ ਵਿੱਚ ਦੇਵਾਂਗੇ ਵੀ ਇਹ ਸਰਾਸਰ ਗਲਤ ਨੇ ਕਾਨੂੰਨ, ਵੀ ਇਹਨਾਂ ਨੂੰ ਲਾਗੂ ਨਾ ਕੀਤੇ ਜਾਣ ਅਤੇ ਅਸੀਂ ਅਪੀਲ ਵੀ ਕਰਾਂਗੇ।
ਹੂੰ ਹੂੰ।
ਇਹ
ਤੇ ਫਿਰ ਜਿਹੜਾ ਹੜਤਾਲ ਦਾ ਸੀ 18 ਤਰੀਕ ਦਾ, ਉਹ ਇਸ ਕਰਕੇ ਜਾਣੀ ਮੁਲਤਵੀ ਹੋ ਗਿਆ ਵੀ ਹਲੇ ਜਿਹੜੀ ਪੰਜਾਬ ਸਰਕਾਰ ਆ ਉਹ ਆਪਣਾ ਸਾਥ ਦੇਣ ਨੂੰ ਤਿਆਰ ਆ, ਜਾਣੀ ਉਹ ਲਿਖ ਕੇ ਵੀ ਦੇਣ ਨੂੰ ਤਿਆਰ ਆ। ਪਰ ਗੁਰੂ ਜੀ, ਇੱਕ ਗੱਲ ਇਹ ਦੱਸੋ ਵੀ ਉਹ ਤੁਹਾਨੂੰ ਕੀ ਲੱਗਦਾ ਕਿ ਸਰਕਾਰ ਉਹ ਜਿਹੜੇ ਕਾਨੂੰਨ ਨੇ, ਹਿੱਟ ਐਂਡ ਰਨ ਦੇ ਕਾਨੂੰਨ ਨੇ, ਉਹ ਵਾਪਸ ਲਵੇਗੀ?
ਨਹੀਂ, ਵਾਪਸ ਨਹੀਂ ਲਊਗੀ।
ਹੂੰ
ਇੱਕ ਗੱਲ ਰਹਿ ਗਈ ਸੀ, ਪੰਜਾਬ ਸਰਕਾਰ ਨੇ ਇਹ ਪੰਜਾਬ ਸਰਕਾਰ ਨੂੰ ਇਹ ਕਿਹਾ ਗਿਆ ਵੀ ਤੁਸੀਂ ਡਰਾਈਵਰਾਂ ਦਾ ਭਲਾ ਕਰ ਦਿਓ, ਤੁਸੀਂ ਪੰਜਾਬ ਦੇ ਵਿੱਚ ਲਾਗੂ ਕਰ ਦਿਓ, ਇਹ ਚੀਜ਼ਾਂ ਤੁਸੀਂ ਲਾਗੂ ਕਰ ਦਿਓ ਵੀ ਪੰਜਾਬ ਦੇ ਵਿੱਚ ਤੁਸੀਂ ਡਰਾਈਵਰ ਦਾ ਬੀਮਾ ਕਰ ਦਿਓ।
ਹੂੰ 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 ਬੀਮਾ ਕਰ ਦਿਓ।
ਇਹ ਪਾਲਿਸੀ 'ਤੇ ਬਹੁਤ ਲੰਮੀ ਗੱਲ ਹੋਈ ਵੀ ਪੰਜਾਬ ਦੇ ਵਿੱਚ ਡਰਾਈਵਰਾਂ ਦੇ ਬੀਮੇ ਕਰ ਦਿਓ, ਬੀਮਾ ਦੇ ਵਿੱਚ ਜਿਹੜਾ ਪੈਸਾ ਹੋਊ ਉਹ ਅਸੀਂ ਦੇਣ ਨੂੰ ਤਿਆਰ ਹਾਂ, ਸਾਡਾ 5 ਪੈਸੇ 10 ਪੈਸੇ ਡੀਜ਼ਲ ਦੇ ਉੱਤੇ ਟੈਕਸ ਵਧਾ ਦਿਓ, ਵੀ ਉਹ ਅਸੀਂ ਦੇਣ ਨੂੰ ਤਿਆਰ ਹਾਂ।
ਹੂੰ ਹੂੰ ਵਧਾ ਦਿਓ।
ਜਿਹਦੇ ਕੋਲੇ ਲਾਇਸੈਂਸ ਹੈ, ਐਂ ਸਮਝ ਲਓ ਵੀ ਉਹਦੇ ਵਿੱਚ ਜਿਹੜਾ ਕੋਈ ਮੁਲਾਜ਼ਮ ਹੈ ਉਹ ਵੀ ਆ ਗਿਆ, ਜਿਹੜਾ ਕੋਈ ਖੇਤੀ ਦੇ ਕੰਮ ਕਰਦਾ ਹੈਗਾ ਉਹਦੇ ਕੋਲ ਲਾਇਸੈਂਸ ਹੈ ਉਹ ਵੀ ਆ ਗਿਆ, ਅਤੇ ਕੋਈ ਵੀ ਕਾਰ ਦਾ ਡਰਾਈਵਰ ਵੀ ਆ ਗਿਆ, ਟੈਕਸੀਆਂ ਦੇ ਡਰਾਈਵਰ ਵੀ ਆ ਗਏ, ਉਹਦੇ ਵਿੱਚ ਹਰ ਇੱਕ ਡਰਾਈਵਰ, ਬੱਸਾਂ ਦੇ ਡਰਾਈਵਰ ਵੀ ਆ ਗਏ ਜਿਹਦੇ ਕੋਲੇ ਲਾਇਸੈਂਸ ਹੈ ਵੀ ਉਹਦਾ ਬੀਮਾ ਕਰ ਦਿਓ, ਵੀ ਜੇ ਉਹ ਅਪਾਹਜ ਹੋ ਜਾਂਦਾ ਡਰਾਈਵਰ ਵੀ ਆਪਣੇ ਕੋਈ ਵੀ ਦੁਰਘਟਨਾ ਦੇ ਦੌਰਾਨ, ਅਤੇ ਵੀ ਉਹਨੂੰ 50 ਲੱਖ ਰੁਪਈਆ ਦਿੱਤਾ ਜਾਵੇ, ਜੇ ਉਹਦੀ ਮੌਤ ਹੋ ਜਾਂਦੀ ਉਹਦੇ ਘਰਦਿਆਂ ਨੂੰ ਕਰੋੜ ਰੁਪਈਆ ਦਿੱਤਾ ਜਾਵੇ।
ਹੂੰ ਆ ਗਿਆ, ਉਹ ਵੀ ਆ ਗਿਆ, ਬੀਮਾ ਕਰ, ਦੁਰਘਟਨਾ ਹੁੰਦੀ ਹੈ।
ਇਹ ਮੰਗ ਮੰਤਰੀਆਂ ਕੋਲੇ ਰੱਖੀ ਗਈ ਅਤੇ ਇਹ ਮੰਤਰੀਆਂ ਨੇ ਮੰਨਿਆ ਵੀ ਹਾਂ ਵੀ ਇਹਦੇ 'ਤੇ ਅਸੀਂ ਡਿਸਕਸ ਕਰਾਂਗੇ। ਉਹਨਾਂ ਨੇ ਲਿਖਤੀ ਰੂਪ 'ਚ ਲੈ ਲਿਆ ਅਤੇ ਇਹਦੇ 'ਤੇ ਅੱਗੇ ਜਾ ਕੇ ਵਿਚਾਰ ਹੋ ਕੇ ਆਪਾਂ ਨੂੰ ਕੀ ਰਿਸਪੌਂਸ ਦਿੰਦੀ ਹੈ ਉਹ ਅਗਲੀ ਮੀਟਿੰਗ ਦੇ ਵਿੱਚ ਪਤਾ ਲੱਗੂਗਾ।
ਇਹ ਅਗਲੀ ਮੀਟਿੰਗ ਫਿਰ ਕਦੋਂ ਹੈ ਜੀ?
ਇਹ ਅਗਲੀ ਮੀਟਿੰਗ ਇਹ ਪੰਜਾਬ ਸਰਕਾਰ ਬੁਲਾਉਂਦੀ ਹੁੰਦੀ ਆ, ਮੰਤਰੀ ਬੁਲਾਉਂਦੇ ਹੁੰਦੇ ਆ ਵੀ ਆਓ ਬੈਠ ਕੇ ਸਾਡੇ ਨਾਲ ਵਿਚਾਰ ਕਰੋ ਇਹਦੇ 'ਤੇ। ਉਹ ਅੱਗੇ ਜਿਵੇਂ ਰਾਜਨੀਤੀ ਬਣੂਗੀ ਉਹਦੇ ਤਹਿਤ ਇਹ ਅੱਗੇ ਮੀਟਿੰਗ ਉਹ ਕਰੀ ਜਾਊਗੀ।
ਠੀਕ ਹੈ ਜੀ। ਤੇ ਬਾਕੀ ਹੋਰ ਆਪਣੇ ਡਰਾਈਵਰ ਭਰਾਵਾਂ ਲਈ ਕੋਈ ਸੁਨੇਹਾ, ਕੋਈ ਉਹਨਾਂ ਨੂੰ ਸੁਝਾਅ, ਕੋਈ ਮੈਸੇਜ ਜਾਂ ਹੜਤਾਲ ਬਾਰੇ ਕੋਈ ਜਾਣਕਾਰੀ ਦੇਣੀ ਹੋਵੇ ਜੀ?
ਦੇਖੋ ਵੀ ਹੜਤਾਲ ਹੈ ਜਿਹੜੀ ਆਪਣੀ ਪੋਸਟਮਾਉਣ ਆ ਅਤੇ ਉਹ ਇੱਕ ਵਾਰੀ ਡਿਲੇ ਕੀਤੀ ਗਈ ਆ ਵੀ ਅੱਗੇ ਜਾ ਕੇ ਵੀ ਮੁਲਤਵੀ ਕਰਤੀ, ਵੀ ਜਿਹੜੀਆਂ ਅੱਗੇ ਜਾ ਕੇ ਜਿਵੇਂ ਵੀ ਰਣਨੀਤੀਆਂ ਬਣਨਗੀਆਂ, ਆਪਾਂ ਨੂੰ ਦਿੱਕਤਾਂ ਆਉਣਗੀਆਂ, ਆਪਾਂ ਸਰਕਾਰ ਦੇ ਅੱਗੇ ਰੱਖਾਂਗੇ।
ਮੁਲਤਵੀ ਕਰਤੀ।
ਤਾਂ ਇਹ ਐਸੇ ਲੋਟ ਹੀ ਅੱਗੇ ਆਪਣੀਆਂ, ਹਲੇ ਆਪਾਂ ਨੇ ਸੰਘਰਸ਼ ਕਰਨਾ ਛੱਡਿਆ ਨਹੀਂ, ਵੀ ਸੰਘਰਸ਼ ਦੇ ਵਿੱਚ ਹੀ ਆ ਹਲੇ ਆਪਾਂ, ਵੀ ਉਹਨੂੰ ਐਂ ਨੇੜਿਓਂ ਵਾਚੀ ਜਾਂਦੇ ਹਾਂ, ਦੇਖੀ ਜਾਂਦੇ ਹਾਂ ਵੀ ਅੱਗੇ ਜਾ ਕੇ ਕੀ ਕੀ ਆਪਾਂ ਨੂੰ ਦਿੱਕਤਾਂ, ਉਹ ਆਪਾਂ ਨੇ ਸਰਕਾਰ ਨੂੰ ਸੁਝਾਅ ਦੇਣੇ ਨੇ, ਉਹ ਆਪਣੇ 'ਤੇ ਲਾਗੂ ਹੁੰਦੀਆਂ ਰਹਿਣਗੀਆਂ ਇਹ ਚੀਜ਼ਾਂ।
ਸੋ ਇਸ ਮੀਟਿੰਗ ਦੇ ਵਿੱਚ ਆਪਣੇ ਪੰਜਾਬ ਵੱਲੋਂ ਜਾਣੀ ਇੱਕ ਤਾਂ ਤੁਸੀਂ ਹੋ ਗਏ ਹਨਾ, ਆਲ ਇੰਡੀਆ ਟਰੱਕ ਏਕਤਾ ਕੋਰ ਕਮੇਟੀ ਵੱਲੋਂ ਜੀ, ਤੇ ਬਾਕੀ ਹੋਰ ਮੀਟਿੰਗ ਦੇ ਵਿੱਚ ਕੌਣ ਕੌਣ ਸੀਗੇ ਜਿਨ੍ਹਾਂ ਨੂੰ ਤੁਸੀਂ ਜਾਣਦੇ ਸੀ?
ਇੱਕ ਅਜੇ ਸਿੰਗਲਾ ਜੀ ਸੀਗੇ, ਆਪਣੇ ਜਿਹੜੇ ਪੰਜਾਬ ਦੇ ਪ੍ਰਧਾਨ ਨੇ ਆਪਣੇ ਮਾਲਵਾ ਬੈਲਟ ਦੇ, ਅਤੇ ਹਰਪ੍ਰੀਤ ਗਿੱਲ ਸੀਗੇ ਜੀ ਬਠਿੰਡੇ ਤੋਂ, ਅਤੇ ਹੋਰ ਵੀ ਟਰੱਕ ਯੂਨੀਅਨ ਦੇ ਵੱਖ ਵੱਖ ਟੈਂਕਰ ਐਸੋਸੀਏਸ਼ਨਾਂ ਦੇ ਪ੍ਰਧਾਨ ਵੀ ਸੀਗੇ, ਹੋਰ ਯੂਨੀਅਨਾਂ ਦੇ ਵਿੱਚ ਪ੍ਰਧਾਨ ਵੀ ਹੈਗੇ ਸੀ ਕੋਰ ਕਮੇਟੀ ਦੇ ਵਿੱਚ ਜਿਹੜੇ ਆਪਣੇ ਆਉਂਦੇ ਆ, ਉਹ ਤਾਂ ਸਾਰੇ ਹੀ ਸੀਗੇ।
ਠੀਕ ਹੈ ਜੀ, ਹਾਂਜੀ, ਮਾਲਵਾ ਬੈਲਟ ਦੇ ਜੀ। ਠੀਕ ਹੈ ਜੀ। ਠੀਕ ਹੈ ਜੀ।
30-35 ਬੰਦੇ ਹੋਰ ਵੀ ਸੀਗੇ ਜਿਹੜੀਆਂ ਹੋਰ ਵੱਖ ਵੱਖ ਯੂਨੀਅਨਾਂ ਦੇ ਨੁਮਾਇੰਦੇ ਨੇਗੇ, ਉਹ ਵੀ ਵਿੱਚ ਸ਼ਾਮਲ ਸੀਗੇ।
ਵੱਖ ਵੱਖ।
ਅਤੇ ਜਿਹੜੀਆਂ ਵੀ ਪੰਜਾਬ ਦੇ ਯੂਨੀਅਨਾਂ ਬਾਰੇ ਉੱਥੇ ਗੱਲ ਹੋਈ, ਟਰੱਕਾਂ ਬਾਰੇ ਗੱਲ ਹੋਈ, ਉੱਥੇ ਸਾਰਿਆਂ ਨੂੰ ਵੱਡਾ ਮੁੱਦਾ ਇਹ ਵੀ ਰੱਖਿਆ ਗਿਆ ਵੀ ਜਿਹੜੀ ਆਪਾਂ ਪਹਿਲਾਂ ਕਾਂਗਰਸ ਵੇਲੇ ਆਪਾਂ ਧਰਨਾ ਲਾ ਲਿਆ ਸੀਗਾ ਚੰਡੀਗੜ੍ਹ ਜਾ ਕੇ, ਉਹਦੇ ਵਿੱਚ ਇਹ ਵੀ ਆਪਾਂ ਮੰਗ ਪੂਰੇ ਜ਼ੋਰ ਸ਼ੋਰ ਨਾਲ ਉਠਾਈ ਹੋਈ ਸੀ ਵੀ ਸਾਨੂੰ ਓਵਰਲੋਡ ਬੰਦ ਕੀਤਾ ਜਾਵੇ।
ਬਿਲਕੁਲ।
ਜਿਹੜਾ ਓਵਰਲੋਡ ਹੈ ਉਹ ਕੋਈ ਪਾ ਕੇ ਰਾਜੀ ਨਹੀਂ ਹੈਗਾ, ਉਹਦੇ ਵਿੱਚ ਮਜਬੂਰੀਆਂ ਬਣ ਜਾਂਦੀਆਂ ਅਗਲੇ ਦੀਆਂ।
ਮਜਬੂਰੀਆਂ ਬਣ ਜਾਂਦੀਆਂ।
ਮਜਬੂਰੀਆਂ ਕਿਵੇਂ ਬਣ ਜਾਂਦੀਆਂ, ਇਹਦੀਆਂ ਉਦਾਹਰਨਾਂ ਵੀ ਦਿੱਤੀਆਂ ਵੀ ਫਰਜ਼ ਕਰੋ ਵੀ ਵਪਾਰੀ ਨੇ ਸੌਦਾ ਕਰ ਲਿਆ 35-36 ਟਨ ਦਾ, ਗੱਡੀ ਕਰਦੀ ਹੈ 34 ਟਨ ਪਾਸ।
ਹੂੰ ਹੂੰ
ਗੱਡੀ ਵਾਲਾ ਕਹਿੰਦਾ ਮੈਨੂੰ 34 ਪਾਓ, ਉਹ ਕਹਿੰਦਾ ਵੀ ਮੇਰਾ ਤਾਂ ਸੌਦਾ ਹੀ ਇੰਨੇ ਟਨ ਦਾ, ਵੀ ਉਹ ਮਜਬੂਰ ਹੋ ਜਾਂਦਾ ਗੱਡੀ ਵਾਲਾ ਉਹਤੇ ਤੇ ਪਾਉਣ ਦੇ ਉੱਤੇ।
ਹਾਂ, 36 ਟਨ ਮਜਬੂਰ ਹੋ ਜਾਂਦਾ।
ਜਦੋਂ ਉਹ ਹਰਿਆਣੇ ਦੇ ਵਿੱਚ 35-40 ਹਜ਼ਾਰ ਦਾ ਉਹਦਾ ਚਲਾਨ ਹੋ ਜਾਂਦਾ, ਉਹ ਬਹੁਤ ਨੁਕਸਾਨ ਹੇਠ ਆ ਜਾਂਦਾ।
ਹੂੰ
ਇਹ ਉਹਨਾਂ ਨੂੰ ਇਹ ਵੀ ਗੱਲਾਂ ਦੱਸੀਆਂ ਗਈਆਂ ਵੀ ਜਿਹੜਾ ਓਵਰਲੋਡ ਦਾ ਕਾਨੂੰਨ ਬਣਿਆ ਹੋਇਆ ਉਹ ਪੂਰਨ ਤੌਰ 'ਤੇ ਲਾਗੂ ਕੀਤਾ ਜਾਵੇ।
ਹੂੰ ਬਿਲਕੁਲ।
ਉਹਦੇ ਵਿੱਚ 4 ਜਣਿਆਂ ਨੂੰ ਇਹ ਜੁਰਮਾਨਾ ਹੁੰਦਾ, ਜਿਹੜਾ ਇੱਕ ਮਾਲਕ ਹੈ ਜਿੱਥੋਂ ਭਰਦੀ ਹੈ ਗੱਡੀ, ਉਹਨੂੰ ਵੀ ਜੁਰਮਾਨਾ ਹੁੰਦਾ।
ਹੂੰ ਹੂੰ ਹੂੰ
ਦੂਜੀ ਜਿਹੜਾ ਉਹਦੀ ਬਿਲਟੀ ਕੱਟਦਾ ਟਰਾਂਸਪੋਰਟ ਵਾਲਾ ਲਾ ਲਓ, ਉਹਨੂੰ ਵੀ ਜੁਰਮਾਨਾ ਹੁੰਦਾ।
ਜੁਰਮਾਨਾ।
ਤੀਜਾ ਜਿਹੜਾ ਵੀ ਮਤਲਬ ਕਿ ਜਿਹਦੇ ਨਾਂ 'ਤੇ ਬਿੱਲ ਕੱਟਿਆ ਹੋਇਆ ਉਹਨੂੰ ਵੀ ਜੁਰਮਾਨਾ ਹੁੰਦਾ।
ਹੂੰ
ਉਹ ਜੁਰਮਾਨੇ ਦੇ ਤਹਿਤ ਅਤੇ ਇੱਕ ਗੱਡੀ ਵਾਲਾ ਮਾਲਕ ਹੋ ਗਿਆ, ਉਹਨੂੰ ਤਾਂ ਹੋਣਾ ਹੀ ਹੋਣਾ ਜੁਰਮਾਨਾ।
ਹੂੰ
ਇਹਦੇ ਤਹਿਤ ਸਾਡੇ ਚਲਾਨ ਕੀਤੇ ਜਾਣੇ, ਗੱਡੀਆਂ ਵਾਲਿਆਂ ਦਾ ਇਕੱਲਾ ਸ਼ੋਸ਼ਣ ਨਾ ਕੀਤਾ ਜਾਵੇ, ਕਿਉਂਕਿ ਜਿਹੜਾ ਵਪਾਰੀ ਉਹ ਇਸ ਗੱਲ ਦੀ ਨਾਲ ਐਗਰੀ ਕਰੇ, ਐਡਜਸਟਮੈਂਟ ਕਰੇ ਵੀ ਹਾਂ ਮੈਂ ਜਾਂ ਤਾਂ ਉਹ ਵੀ ਜਿੰਨੀ ਗੱਡੀ ਪਾਸ ਕਰਦੀ ਆ ਉਹ ਉਨੇ ਹੀ ਸੌਦਾ ਕਰੇ, ਜਾਂ ਉਹ ਮਤਲਬ ਕਿ ਕਹੇ ਵੀ ਮੈਂ ਅਗਲੀ ਗੱਡੀ 'ਚ ਐਡਜਸਟਮੈਂਟ ਕਰ ਲੂੰਗਾ ਵੀ ਇੰਨੇ ਮਾਲ ਭੇਜਣਾ ਆਪਾਂ।
ਹੂੰ ਬਿਲਕੁਲ। ਹੂੰ ਹਾਂ
ਜਦੋਂ ਉਹਨਾਂ ਨੂੰ ਜੁਰਮਾਨਾ ਹੋਊਗਾ, ਉਹਨਾਂ ਨੂੰ ਵੀ ਨਾਲ ਡਰ ਹੋਊਗਾ, ਉਹ ਇਕੱਲੀ ਵਾਲੇ ਗੱਡੀ ਵਾਲੇ 'ਤੇ ਉਹ ਇਹ ਚੀਜ਼ਾਂ ਥੋਪਣਗੇ ਨਹੀਂ ਵੀ ਇੰਨਾ ਮਾਲ ਸਾਡਾ ਪਾਓ ਹੀ ਪਾਓ।
ਬਿਲਕੁਲ। ਹੂੰ
ਇਹ ਗੱਲਾਂ ਉੱਥੇ ਦੁਹਰਾਈਆਂ ਗਈਆਂ। ਤੀਜੀ ਗੱਲ ਮਤਲਬ ਕਿ ਵੀ ਟੈਂਡਰ, ਜਿਹੜੀਆਂ ਯੂਨੀਅਨਾਂ ਦੇ ਕੋਲੇ ਟੈਂਡਰ ਨਹੀਂ ਹੈਗੇ, ਉਹ ਟੈਂਡਰ ਯੂਨੀਅਨਾਂ ਨੂੰ ਜ਼ਰੂਰ ਦਿੱਤੇ ਜਾਣ।
ਹੂੰ ਹੂੰ
ਅਤੇ ਜੇ ਆਪਾਂ ਮਾਨਸਾ ਯੂਨੀਅਨ ਦੀ ਲਾਈਏ ਵੀ ਪਿਛਲੇ ਸਮੇਂ ਦੇ ਵਿੱਚ 1200 ਗੱਡੀ ਸੀ, ਉਹ ਘੱਟ ਕੇ 600 ਗੱਡੀ ਰਹਿ ਗਈ ਸੀਗੀ।
ਹੂੰ ਹੂੰ
ਇੰਨੀ ਗੱਡੀ ਠੇਕੇਦਾਰ ਖਾ ਗਏ ਉਹਨਾਂ ਨੂੰ ਵੀ 200 ਤੋਂ ਪਲੱਸ ਟੈਂਡਰ ਹੁੰਦੇ ਸੀ ਯੂਨੀਅਨਾਂ ਕੋਲੇ, ਉਹਨਾਂ ਨੇ 40 40 30 30 ਪੱਬ 'ਤੇ ਢਵਾ ਕੇ ਆਪਣਾ ਇੰਨਾ ਸ਼ੋਸ਼ਣ ਕਰਿਆ, ਇੱਕ ਦੂਜੇ ਦੇ ਅੜ ਫਸ ਦੇ ਵਿੱਚ ਟੈਂਡਰ ਥੱਲੇ ਘਟੀ ਗਏ, ਉਹ ਨੁਕਸਾਨ ਗੱਡੀਆਂ ਵਾਲਿਆਂ ਦਾ ਹੁੰਦਾ ਰਿਹਾ ਪਿਛਲੇ ਸਮੇਂ ਦੇ ਵਿੱਚ।
ਬਿਲਕੁਲ। ਹੂੰ ਬਿਲਕੁਲ।
ਇਹ ਉਹਨਾਂ ਨੂੰ ਕਿਹਾ ਗਿਆ ਵੀ ਇਹ ਤੁਸੀਂ ਟੈਂਡਰ ਐਸੋਸੀਏਸ਼ਨਾਂ ਨੂੰ, ਯੂਨੀਅਨਾਂ ਨੂੰ ਟੈਂਡਰ ਦਿੱਤੇ ਜਾਣ, ਜਿਹੜੀ ਉਹ ਲੁੱਟ ਹੈ ਗੱਡੀਆਂ ਦੀ ਉਹ ਇਹ ਬਚ ਸਕੇ।
ਹੂੰ ਬਿਲਕੁਲ।
ਇਹ ਜਿਵੇਂ ਪਿਛਲੇ ਸਮੇਂ ਦੇ ਵਿੱਚ ਇੰਨੇ ਵੀਕ ਹੋ ਗਏ, ਇੰਨੇ ਮਾਲਕ ਟੁੱਟ ਗਏ ਵੀ ਉਹ ਟੈਕਸ ਭਰਨ ਦੀ ਸਮਰੱਥਾ ਦੇ ਵਿੱਚ ਵੀ ਨਹੀਂ ਰਹੇ।
ਹੂੰ ਬਿਲਕੁਲ।
ਉਹਨਾਂ ਨੂੰ ਕਿਹਾ ਗਿਆ ਵੀ ਜਿਹੜਾ ਪਿਛਲਾ 5000 ਗੱਡੀ ਆਪਣੇ ਪੰਜਾਬ ਦੇ ਵਿੱਚ ਵੀ ਉਹ ਟੈਕਸ ਟੁੱਟਿਆਂ ਵਾਲੀ, ਟੈਕਸ ਟੁੱਟ ਗਏ, ਗੱਡੀਆਂ ਦੇ ਕਾਗਜ਼ ਟੁੱਟ ਗਏ, ਵੀ 5000 ਗੱਡੀ ਦਾ ਤੁਸੀਂ 50 ਲੱਖ 50 ਕਰੋੜ ਰੁਪਈਆ ਬਕਾਇਆ ਖੜਾ ਗੱਡੀਆਂ ਕੰਨੀ, ਤੁਸੀਂ ਉਹਨੂੰ ਮਾਫ ਕਰਕੇ ਨਵੇਂ ਸਿਰੇ ਦੇ ਵਿੱਚ ਉਹਨਾਂ ਨੂੰ ਲਾਗੂ ਕਰ ਦਿਓ, ਉਹ ਨਾਲ ਆਪਦਾ ਜਿਹੜਾ ਰੈਵਨਿਊ ਆ ਆਪਣਾ ਪੰਜਾਬ ਦਾ ਉਹਦੇ ਵਿੱਚ ਵੀ ਵਾਧਾ ਹੋਊਗਾ।
ਹੂੰ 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 ਬਿਲਕੁਲ। ਹੂੰ
ਇਹ ਗੱਲ ਉਹਨਾਂ ਨੇ ਮੰਨੀ ਵੀ ਇਹਦੇ ਉੱਤੇ ਅਸੀਂ ਬਿਲਕੁਲ ਬੈਠ ਕੇ ਆਪਦੀ ਵਿਚਾਰ ਕਰਾਂਗੇ, ਇਹਨੂੰ ਅੱਗੇ ਨਾਲ ਲੱਗ ਕੇ ਚਲਾਵਾਂਗੇ ਫਿਰ ਗੱਡੀਆਂ।
ਹੂੰ ਬਿਲਕੁਲ। ਸੋ ਇਹ ਸੀ ਬਾਈ ਮੁੱਦੇ ਜਿਹੜੇ ਉੱਥੇ ਜਾਣੀ ਭਵਨ ਦੇ ਵਿੱਚ ਮੀਟਿੰਗ ਦੌਰਾਨ 16 ਤਰੀਕ ਦੀ ਜਿਹੜੀ ਮੀਟਿੰਗ ਸੀ ਉਹਦੇ ਵਿੱਚ ਰੱਖੇ ਗਏ ਨੇ। ਸੋ ਇਹ ਗੱਲਾਂ ਕਿਤੇ ਨਾ ਕਿਤੇ ਜ਼ਰੂਰ ਸੋਚਣ ਵਾਲੀਆਂ ਨੇ, ਕਿਉਂਕਿ ਅਕਸਰ ਜਿਹੜਾ ਜੁਰਮਾਨਾ ਉਹ ਜਾਂ ਕਹਿ ਲਓ ਆਪਾਂ ਚਲਾਨ ਵਗੈਰਾ ਉਹ ਅਕਸਰ ਹੀ ਗੱਡੀ ਮਾਲਕ ਨੂੰ ਹਨਾ ਭੁਗਤਣੇ ਪੈਂਦੇ ਨੇ। ਸੋ ਜੇ ਇਹਨਾਂ ਚੀਜ਼ਾਂ ਦੀ ਓਵਰਲੋਡਿੰਗ ਬੰਦ ਕਰਨੀ ਆ, ਜਿਹੜੇ ਕਾਨੂੰਨ ਲਾਗੂ ਕਰਨ ਵਾਲੇ ਆ ਉਹ ਸਰਕਾਰ ਲਾਗੂ ਨਹੀਂ ਕਰ ਰਹੀ, ਜਿਨ੍ਹਾਂ ਕਾਨੂੰਨਾਂ ਦੀ ਸਾਨੂੰ ਕੋਈ ਲੋੜ ਹੀ ਨਹੀਂ, ਉਹ ਸਾਡੇ ਤੇ ਥੋਪੇ ਜਾ ਰਹੇ ਨੇ। ਸੋ ਭਰਾਵੋ, ਇਸ ਵੀਡੀਓ ਨੂੰ ਵੱਧ ਤੋਂ ਵੱਧ ਤੁਸੀਂ ਸ਼ੇਅਰ ਕਰਿਓ, ਕਿਉਂਕਿ ਤੁਹਾਡੇ ਆਪਣਾ ਚੈਨਲ ਆ ਬਾਈ ਜੀ, ਹਨਾ। ਡਰਾਈਵਰ ਹੱਕਾਂ ਦੀ ਗੱਲ ਕਰਦਾ ਰਹਿਣਾ, ਡਰਾਈਵਰ ਹੱਕਾਂ ਦੀ ਹਮੇਸ਼ਾ ਆਵਾਜ਼ ਉਠਾਉਣ ਲਈ ਅਸੀਂ ਤਿਆਰ ਰਹਿੰਦੇ ਹਾਂ। ਸੋ ਜਿੰਨਾ ਵੀ ਸਾਡਾ ਬਲ ਪੈਂਦਾ, ਅਸੀਂ ਜਿੰਨੇ ਜੋਗੇ ਹੈਗੇ ਆ ਬਾਈ ਤੁਹਾਡੇ ਤੱਕ। ਬਾਕੀ ਤੁਸੀਂ ਇਸ ਪੇਜ ਨੂੰ ਫੋਲੋ ਕਰ ਲਿਓ, ਕਿਉਂਕਿ ਬਾਈ ਜੀ ਤੁਹਾਨੂੰ ਸਮੇਂ-ਸਮੇਂ ਤੇ ਆਉਣ ਵਾਲੀ ਜਿਹੜੀ ਜਾਣਕਾਰੀ ਆਪਣੇ ਮਹਿਕਮੇ ਸੰਬੰਧਿਤ ਮਿਲਦੀ ਰਹੂਗੀ। ਬਾਕੀ ਲਵ you driver ਮਹਿਕਮਾ, ਬਾਬਾ ਚੜ੍ਹਦੀ ਕਲਾ 'ਚ ਰੱਖੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।